ਵਾਹ ਜੀ ਵਾਹ, ਕਿਆ ਬਾਤ ਹੈ ਜੀ! ਸਾਡੇ ਯੋਧਿਆਂ ਨੇ ਅੱਜ ਇੱਕ ਵਾਰ ਫੇਰ ਇੱਕ ਪਿੱਪਲ ਦਾ ਰੈਸਕਿਊ
ਦੋ ਤਿੰਨ ਪਿੱਪਲ ਪਹਿਲਾਂ ਵੀ ਤੁਸੀਂ ਉੱਥੋਂ ਲੈ ਕੇ ਗਏ ਹੋ, ਲਾਏ ਨੇ।
ਇਹਦਾ ਕਾਰਨ ਇਹ ਆ ਕਿ ਜਿੱਦਾਂ ਕਿ ਰੈਸਕਿਊ ਕੀਤਾ ਨਾ ਪਿੱਪਲ ਨੂੰ, ਮੌਜੂਦਾ ਹਾਲਤ ਦੇ ਵਿੱਚ ਸੀਗਾ, ਉਹ ਬੜੀ ਲੰਬਾਈ।
ਆ ਪਿਛਲੇ ਪਾਸਿਓਂ ਭੰਨੋ ਸਰਦਾਰ ਜੀ, ਮਾੜਾ ਜਿਹਾ ਪਿਛਲੇ ਪਾਸਿਓਂ ਭੁਪਿੰਦਰ ਜੀ। ਥੈਲੇ 'ਚ ਮਿੱਟੀ ਪਾ ਲਓ ਜੀ ਥੋੜ੍ਹੀ ਜਿਹੀ। ਵਾਹ ਜੀ ਵਾਹ, ਕਿਆ ਬਾਤ ਹੈ ਜੀ! ਸਾਡੇ ਯੋਧਿਆਂ ਨੇ ਅੱਜ ਇੱਕ ਵਾਰ ਫੇਰ ਇੱਕ ਪਿੱਪਲ ਦਾ ਰੈਸਕਿਊ ਕੀਤਾ। ਲਾਲਾ ਜੀ, ਇੱਧਰ ਟਾਹਣਾ ਨਾ ਟੁੱਟ ਜਾਵੇ, ਇੱਧਰ ਟਾਹਣਾ ਧੱਕਿਆ ਜਾਂਦਾ। ਆਓ ਜੀ ਆਓ, ਸਿੱਧਾ ਖੜ੍ਹਾ ਕਰ ਲਓ, ਦਿਖਾਓ ਜਰਾ ਇਹਦਾ ਰੂਪ ਕੀ ਸੀ। ਲਓ ਜੀ ਦੇਖੋ, ਵਾਹ ਜੀ ਵਾਹ, ਕਿਆ ਬਾਤ ਹੈ! ਇਹ 15 ਫੁੱਟ ਪਲੱਸ ਹੈ ਜੀ। ਸਤਿਕਾਰਤ ਨਰੇਸ਼ ਸ਼ਰਮਾ ਜੀ, ਜਿਨ੍ਹਾਂ ਦੇ ਇਹ ਬੰਦ ਪਈ ਕੋਠੀ 'ਚੋਂ ਇਹ ਆਪਾਂ ਇਹ ਪਿੱਪਲ ਕੱਢਿਆ ਤੇ ਰੈਸਕਿਊ ਕੀਤਾ ਗਿਆ। ਬਾਊ ਜੀ, ਕੀ ਕਹਿਣੇ ਨੇ ਤੁਹਾਡੇ ਵਾਤਾਵਰਣ ਪ੍ਰਤੀ?
ਵਾਤਾਵਰਣ ਦਾ ਬਹੁਤ ਅੱਛਾ ਕੰਮ ਕਰ ਰਹੇ ਨੇ ਇਹ, ਜਿਹੜਾ ਮਤਲਬ ਕਿ ਵਾਤਾਵਰਣ ਦੇ ਲਈ ਕਰ ਰਹੇ ਹੋ ਤੁਸੀਂ, ਬਹੁਤ ਅੱਛਾ ਕੰਮ ਹੈ, ਬਹੁਤ ਅੱਛਾ ਉਪਰਾਲਾ ਹੈ। ਪਹਿਲਾਂ ਵੀ ਤੁਸੀਂ ਇਹ, ਮੈਨੂੰ ਪਤਾ ਲੱਗਿਆ ਵੀ ਦੋ ਤਿੰਨ ਪਿੱਪਲ ਪਹਿਲਾਂ ਵੀ ਤੁਸੀਂ ਉੱਥੋਂ ਲੈ ਕੇ ਗਏ ਹੋ, ਲਾਏ ਨੇ। ਬਹੁਤ ਅੱਛੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਧੰਨਵਾਦ ਜੀ, ਧੰਨਵਾਦ। ਚਲੋ ਜੀ ਯੋਧਿਓ।
ਤੇ ਸਰਦਾਰ ਨਿਰਮਲ ਸਿੰਘ ਜੀ ਤੇ ਗੁਰਮੀਤ ਸਿੰਘ ਜੀ ਜੋ ਪਿੱਪਲ ਦੀ ਸੇਵਾ ਕਰਕੇ ਲਿਆਏ ਨੇ, ਇਹ ਇੱਥੇ ਲਗਾਇਆ ਜਾਣਾ ਮਿਲਟਰੀ ਗਰਾਊਂਡ 'ਚ।
ਲੋ ਜੀ, ਸਾਡੇ ਹਰਪਾਲ ਜੀ ਨਗਰ ਕੌਂਸਲ ਦੇ ਮੁਲਾਜ਼ਮ ਨੇ, ਇਹ ਵੀ ਸੇਵਾ ਦੇ ਵਿੱਚ ਹਾਜ਼ਰ ਨੇ ਜੀ, ਵਾਤਾਵਰਣ ਪ੍ਰੇਮੀ ਨੇ, ਲੱਗੇ ਹੋਏ ਨੇ। ਇਸ ਪਿੱਪਲ ਨੂੰ ਜੀ ਅਸੀਂ ਥੋੜ੍ਹਾ ਹਲਕਾ ਕਰਨਾ, ਕਿਉਂਕਿ ਹਵਾ ਦਾ ਜਿਹੜਾ ਰੁੱਖ ਹੈ ਉਹ ਵੀ ਇਹਨੂੰ ਨੁਕਸਾਨ ਕਰ ਸਕਦਾ ਹੈ। ਤੇ ਦੂਜਾ ਮੇਨ ਜੋ ਗੱਲ ਹੁੰਦੀ ਹੈ ਵੀ ਇੱਕ ਕੱਢੇ ਹੋਏ ਰੁੱਖ ਨੂੰ ਚਲਾਉਣ ਲਈ ਥੋੜ੍ਹੀ ਟ੍ਰਿਮਿੰਗ ਕਰਨੀ ਜ਼ਰੂਰੀ ਹੈ, ਤਾਂ ਜੋ ਇਹ ਦੁਬਾਰਾ ਨਵੀਆਂ ਜਿਹੜੀਆਂ ਇਹਦੀਆਂ ਟਾਹਣੀਆਂ ਨੇ ਪੁੰਗਰ ਸਕਣ। ਅੱਜ ਸਾਵਣ ਦਾ ਮਹੀਨੇ ਦੀ ਸੰਕਰਾਂਦ ਹੈ ਜੀ, ਤੇ ਇਹ ਸ਼ੁਭ ਕਾਰਜ ਅੱਜ ਕਰ ਦਿੱਤਾ ਗਿਆ। ਤੇ ਪਾਣੀ ਵੀ ਸਾਨੂੰ ਨੇੜੇ ਹੀ ਮਿਲ ਗਿਆ, ਜਿਹੜੇ ਅਸੀਂ ਖੱਡੇ ਕੱਢੇ ਹੋਏ ਸੀ ਉਹਨਾਂ ਚੋਂ ਕੱਢ ਕੇ ਪਾਣੀ ਵੀ ਇਸ ਪਿੱਪਲ ਨੂੰ ਦੇ ਦਿੱਤਾ ਗਿਆ। ਕਟਿੰਗ ਕਰ ਦਿੱਤੀ ਗਈ ਹੈ ਤਾਂ ਜੋ ਇਹ ਚੱਲਣ 'ਚ ਇਹਨੂੰ ਆਸਾਨੀ ਹੋਵੇ। ਇਹ ਤੋਂ ਪਹਿਲਾਂ ਜਿਹੜਾ ਪਿੱਪਲ ਆਇਆ ਸੀ ਉਹ ਵੀ ਤੁਸੀਂ ਦੇਖ ਲਓ, ਸਾਹਮਣੇ ਉਹ ਟਾਹਣਾ ਖੜ੍ਹਾ ਦਿਖਦਾ, ਇਹਦੀ ਵੀ ਕਟਿੰਗ ਕੀਤੀ ਗਈ ਹੈ। ਹਰਾ ਵਾ, ਹਾਲੇ ਪੱਤੇ ਨਵੇਂ ਨਹੀਂ ਆਏ, ਪਰ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੋਵੇਗੀ ਤੇ ਉਹ ਵੀ 2-4 ਦਿਨ ਦੇ ਵਿੱਚ ਆਪਣਾ ਰੰਗ ਦਿਖਾਣਗੇ। ਰੁੱਖ ਲਗਾਓ, ਧਰਤੀ ਬਚਾਓ ਮੁਹਿੰਮ 2025 ਦੇ ਤਹਿਤ ਸਾਡੇ ਯੋਧੇ ਲੱਗੇ ਹੋਏ ਨੇ। ਅੱਜ ਸਾਵਣ ਦੀ ਸੰਕਰਾਂਦ ਹੈ ਤੇ ਅੱਜ ਇੱਕ ਪਿੱਪਲ ਦਾ ਰੈਸਕਿਊ ਕਰਕੇ ਲਗਾਇਆ ਗਿਆ। ਸਾਡੇ ਵਿੱਚ ਹਾਜ਼ਰ ਨੇ ਭੁਪਿੰਦਰ ਸਿੰਘ ਸਰਾਂ ਜੀ, ਗੁਰਮੀਤ ਸਿੰਘ ਫੌਜੀ ਵੀਰ। ਲਾਲਾ ਜੀ ਨੂੰ ਕੰਮ ਸੀ, ਉਹ ਚਲੇ ਗਏ। ਹਰਪਾਲ ਜੀ ਨੇ ਵੀ ਇੱਥੇ ਸੇਵਾ ਕੀਤੀ, ਜੋ ਕਿ ਨਗਰ ਕੌਂਸਲ 'ਚ ਤੈਨਾਤ ਨੇ, ਮੁਲਾਜ਼ਮ ਦੇ ਤੌਰ ਤੇ ਸੇਵਾ ਕਰ ਰਹੇ ਨੇ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਯੋਧਿਆਂ ਦੇ ਨਾਲ।
ਸਤਿ ਸ਼੍ਰੀ ਅਕਾਲ ਸਰਦਾਰ ਜੀ ਭੁਪਿੰਦਰ ਸਿੰਘ ਸਰਾਂ ਜੀ, ਕੀ ਕਹਿਣਾ ਜੀ ਅੱਜ ਦੇ ਰੈਸਕਿਉ ਅਪ੍ਰੇਸ਼ਨ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦੇ ਦਿਹਾੜੇ ਤੇ ਇੱਕ ਪਿੱਪਲ ਹੈ ਜਿਹੜਾ ਇਹ ਲਗਾਇਆ ਗਿਆ। ਅਸੀਂ ਉਮੀਦ ਕਰਦੇ ਹਾਂ ਕਿ ਇਹ ਪਿੱਪਲ ਅਗਲੀ ਸੰਗਰਾਂਦ ਤੱਕ ਪੱਤੇ ਵਧੀਆ, ਨਵੇਂ ਪੱਤੇ ਨਿਕਲ ਕੇ ਵਧੀਆ ਹਰਿਆ ਭਰਿਆ ਹੋਵੇ। ਔਰ ਸੰਗਤਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਇੱਕ ਰੁੱਖ ਜ਼ਰੂਰ ਲਗਾਓ ਤਾਂ ਕਿ ਜਿਹੜਾ ਆਪਣਾ ਵਾਤਾਵਰਨ ਹੈ ਉਹ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਹਾਜ਼ਰ ਨੇ ਸਾਡੇ ਯੋਧੇ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਮੀਤ ਪ੍ਰਧਾਨ, ਖੇਡ ਸੇਵਾਵਾਂ ਇੰਚਾਰਜ ਗੁਰਮੀਤ ਸਿੰਘ ਫੌਜੀ ਵੀਰ। ਇਹਨਾਂ ਦੇ ਹੱਥ ਵਿੱਚ ਆਪਾਂ ਕਟਰ ਦੇਖ ਰਹੇ ਹਾਂ। ਵੀਰ ਜੀ, ਤੁਹਾਡੇ ਹੱਥ ਵਿੱਚ ਕਟਰ ਹੈ ਤੇ ਤੁਸੀਂ ਇਹਦੀਆਂ ਸ਼ਾਖਾ ਕੁਝ ਕੱਟੀਆਂ ਵੀ ਗਈਆਂ ਨੇ, ਇਸ ਦਾ ਕੀ ਸਾਇੰਟੀਫਿਕ ਕਾਰਨ ਹੈ?
ਇਹਦਾ ਕਾਰਨ ਇਹ ਹੈ ਕਿ ਜਿੱਦਾਂ ਕਿ ਰੈਸਕਿਊ ਕੀਤਾ ਨਾ ਪਿੱਪਲ ਨੂੰ, ਮੌਜੂਦਾ ਹਾਲਤ ਦੇ ਵਿੱਚ ਸੀਗਾ, ਉਹ ਬੜੀ ਲੰਬਾਈ ਦਾ ਸੀਗਾ ਔਰ ਕਦੇ ਵੀ ਆਪਾਂ ਦੁਬਾਰਾ ਉਹਨੂੰ ਰੈਸਕਿਊ ਕਰਕੇ ਦੁਬਾਰਾ ਉਹਨੂੰ ਤਿਆਰ ਕਰਨਾ, ਉਹਦੀ ਕਟਿੰਗ ਕੀਤੀ ਜਾਂਦੀ ਹੈ ਤਾਂ ਕਿ ਨਵੇਂ ਸਿਰੇ ਬਹੁਤ ਜਲਦੀ ਸਹੀ ਢੰਗ ਨਾਲ ਚੱਲ ਸਕੇ।
ਬਿਲਕੁਲ ਜੀ, ਬਹੁਤ ਵਧੀਆ ਇਹਨਾਂ ਨੇ ਇਹ ਗੱਲ ਆਖੀ ਹੈ। ਸਾਡੇ ਯੋਧੇ ਨੇ ਜੋ ਹਰ ਸਮੇਂ ਲੱਗੇ ਰਹਿੰਦੇ ਨੇ। ਤੇ ਵਿਦਾ ਲੈਂਦੇ ਹਾਂ, ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।